ਸਾਥੀਓ, ਇਹ ਜੋ ਘਰ ਹੈ, ਅਸੀਂ ਇੰਨੀ ਸਥਿਤੀ ਦੇਖਦੇ ਹਾਂ। ਦੇਖੋ, ਇਹ ਬਾਥਰੂਮ ਦੀ ਸਥਿਤੀ ਤੁਹਾਨੂੰ ਦਿਖਾ ਦਈਏ। ਇਹ ਬਾਥਰੂਮਾਂ ਨੂੰ ਪਰਦੇ ਲੱਗੇ, ਪਤਾ ਨਹੀਂ ਬਾਥਰੂਮ ਕਦੋਂ ਦੇ ਬਣਾਏ, ਕਦੋਂ ਦੇ ਨਹੀਂ। ਇਹਨਾਂ ਨੂੰ ਅਜੇ ਕੰਮ ਪਲਸਤਰ ਨਹੀਂ ਹੋਏ, ਇਹਨਾਂ ਦੇ ਅਜੇ ਬੂਹੇ ਨਹੀਂ ਲੱਗੇ ਤੇ ਛੱਤ ਪਹਿਲੋਂ ਮਜ਼ਦੂਰ ਦੀ ਇਹ ਡਿੱਗ ਗਈ। ਹੁੰਦਾ ਉਹ ਕਦੋਂ ਵੀ। ਇਹ ਤੁਸੀਂ ਦੇਖ ਸਕਦੇ, ਇਹ ਬੈੱਡ ਪਿਆ ਮਜ਼ਦੂਰ ਦਾ, ਪਤਾ ਨਹੀਂ ਵਿਚਾਰੇ ਨੇ ਕਿਵੇਂ ਰੁਪਈਆ ਰੁਪਈਆ ਕਰਕੇ ਜੋੜ ਕੇ ਇਹ ਚੀਜ਼ਾਂ ਬਣਾਈਆਂ ਸੀ। ਉਹ ਪੇਟੀ ਆ, ਉਹ ਪ੍ਰੈਸ ਟੇਬਲ ਆ, ਇਹ ਤੁਸੀਂ ਦੇਖ ਸਕਦੇ। ਆਹ ਦੇਖੋ, ਆਹ ਗਲੇ ਪਏ ਸੀ ਗਾਡਰ ਕਿਤੇ, ਇਹ ਗਲੇ ਪਏ, ਇਹ ਛੱਤ। ਜੋ ਵੀ ਸੱਜਣ ਦੋਸਤ ਭੈਣ ਭਰਾ ਸਾਡੀ ਵੀਡੀਓ ਦੇਖ ਰਿਹਾ, ਉਹਨਾਂ ਨੂੰ ਅਪੀਲ ਕਰਦੇ ਕਿ ਇਹ ਦੇਖ ਲਓ, ਇਹ ਛੱਤ ਗਲੀ ਹੋਈ ਆ। ਜਿਨ੍ਹਾਂ ਭਰਾਵਾਂ ਦੀਆਂ ਛੱਤਾਂ ਕਮਜ਼ੋਰ ਆ, ਅਸੀਂ ਉਹਨਾਂ ਨੂੰ ਅਪੀਲ ਕਰਦੇ ਆ ਕਿ ਆਪਦੀਆਂ ਛੱਤਾਂ ਦਾ ਪ੍ਰਬੰਧ ਕਰੋ, ਆਪਣਾ ਧਿਆਨ ਰੱਖੋ। ਨਹੀਂ, ਇਹ ਮੰਜਾ ਸੀ ਗਰੀਬ ਵਾਸਤੇ, ਮਜ਼ਦੂਰ ਵਾਸਤੇ ਤਾਂ ਇੱਕ ਇੱਕ ਇੱਟ ਲਾਉਣੀ ਬਹੁਤ ਔਖੀ ਹੋ ਜਾਂਦੀ ਹੈ। ਬਹੁਤ ਹਾਲਾਤ ਮਾੜੇ। ਆਹ ਦੇਖੋ ਤੁਸੀਂ, ਗੇਟ ਪਹਿਲਾਂ ਟੁੱਟਿਆ ਆ, ਇਹ ਵਿਚਾਰੇ ਤੋਂ ਵੈਲਡਿੰਗ ਨਹੀਂ ਕਰਾਇਆ ਗਿਆ ਤੇ ਇੱਕ ਮੁਸੀਬਤ ਹੋਰ ਸਿਰ ਤੇ ਆਣ ਪਈ ਉਹਦੀ। ਇਹ
ਗਏ ਹੋਏ ਸੀ ਕੰਮ ਤੇ, ਗਏ ਹੋਏ ਸਾਂ ਭਾਜੀ। ਅਸੀਂ ਕਿਸੇ ਦੇ ਘਰੇ ਪੋਚੇ ਲਾਉਣੇ, ਉਧਰ ਗਏ ਸਾਂ। ਤਿੰਨੇ ਮੁੰਡਾ ਵੀ ਗਿਆ ਸੀ, ਮੇਰੀ ਕੁੜੀ ਵੀ ਗਈ ਸੀ। ਕੁੜੀ ਮੇਰੀ ਪੜਨ ਵਾਲੀ ਆ, ਉਹ ਪੋਚੇ ਲਾਉਂਦੀ ਆ ਵਿਚਾਰੀ ਨਿਆਣੀ, ਮੇਰੇ ਨਾਲ ਜਾਂਦੀ। ਤਿੰਨ ਚਾਰ ਘਰਾਂ ਦਾ ਕੰਮ ਆ, ਉਹ ਕਰਦੇ ਆ। ਕਿਸ਼ਤਾਂ ਲੈ ਕੇ ਲਿਆ ਸੀ ਸਾਰਾ ਭਰਾਵਾ, ਕੰਮ ਸਾਰਾ ਟੁੱਟ ਗਿਆ ਇਹ।
ਹਾਂਜੀ ਸਾਥੀਓ, ਤੁਸੀਂ ਦੇਖ ਰਹੇ ਹੋ Kgtv Haryana, ਮੈਂ ਤੁਹਾਡਾ ਸਾਥੀ ਕਸ਼ਮੀਰ ਸਿੰਘ। ਸਾਥੀਓ, ਅੱਜ ਅਸੀਂ ਪਿੰਡ ਸੰਤਨਗਰ ਦੇ ਵਿੱਚ ਪਹੁੰਚੇ ਹਾਂ। ਇੱਕ ਅਸੀਂ ਪਹਿਲਾਂ ਵੀ ਵੀਡੀਓ ਪਾਈ ਸੀ ਕਿ ਇੱਕ ਮਜ਼ਦੂਰ ਪਰਿਵਾਰ ਦਾ ਮਕਾਨ ਡਿੱਗ ਗਿਆ ਸੀ ਥੋੜੇ ਦਿਨ ਪਹਿਲਾਂ, ਉਹਨਾਂ ਦੀ ਛੱਤ ਪਾ ਦਿੱਤੀ ਸਤਿਗੁਰੂ ਉਦੈ ਸਿੰਘ ਜੀ ਦੀ ਕਿਰਪਾ। ਕੁਝ ਸਾਥੀ ਸਾਡੇ ਰਾਸ਼ਨ ਦੇ ਕੇ ਗਏ ਸੀ, ਡਾਕਟਰ ਗੁਰਮੇਲ ਸਿੰਘ ਹੁਣੀ। ਤੇ ਤੁਸੀਂ ਦੇਖ ਸਕਦੇ ਹੋ, ਬੜੀ ਸਥਿਤੀ ਜੋ ਇਸ ਘਰ ਦੀ ਉਹ ਬੜੀ ਨਾਜ਼ੁਕ ਆ। ਤੁਸੀਂ ਦੇਖ ਸਕਦੇ ਹੋ ਕਿ ਮਜ਼ਦੂਰ ਦੇ ਮਕਾਨ ਇੰਨੇ ਕਮਜ਼ੋਰ ਆ ਕਿ ਉਹ ਆਪਣੇ ਆਪ ਹੀ ਡਿੱਗੇ ਆ। ਕੋਈ ਬਾਰਿਸ਼ ਨਹੀਂ ਆਈ, ਕੁਛ ਨਹੀਂ ਆਇਆ, ਆਪਣੇ ਆਪ ਇਹ ਛੱਤ ਡਿੱਗ ਚੁੱਕੀ ਆ। ਉਹਦੇ ਵਾਸਤੇ ਸਵੇਰੇ, ਹੁਣ ਦੁਪਹਿਰ ਦਾ ਟਾਈਮ ਹੋ ਜਾ, ਸਵੇਰੇ ਸੁਖਦੇਵ ਸਿੰਘ ਸੰਧੂ ਜੀ ਜੋ ਸਾਡੇ ਨਾਲ ਜੁੜੇ ਨੇ, ਇਹਨਾਂ ਨੇ ਵੀਡੀਓ ਪਾ ਕੇ ਗਰੁੱਪ 'ਚ ਪਾਈ, ਸਾਡੇ ਨਾਲ ਵੀ ਸੰਪਰਕ ਕੀਤਾ ਸੀ। ਤੇ ਕੁਝ ਸਾਥੀ, ਇਹ ਤੁਸੀਂ ਦੇਖ ਸਕਦੇ ਹੋ, Sukhdev Singh charitable trust, petrol pump, Namdhari petrol pump Jeevan Nagar ਵਾਲੇ, ਉਹ ਆਪ ਤੇ ਰਜਿੰਦਰ ਭਾਜੀ ਹੈ ਨਹੀਂ ਸੀ, ਉਹਨਾਂ ਨੇ ਆਪਣੇ ਮੈਨੇਜਰ ਸਾਹਿਬ ਨੂੰ ਭੇਜਿਆ ਇੱਥੇ ਕੁਝ ਸਹਾਇਤਾ ਵਾਸਤੇ ਕਿ ਇਸ ਪਰਿਵਾਰ ਦੀ ਹੈਲਪ ਹੋ ਸਕੇ। ਉਹ ਬਾਈ ਜੀ ਇੱਥੇ ਹੈ, ਸਭ ਤੋਂ ਪਹਿਲਾਂ ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਸਭ ਤੋਂ ਪਹਿਲਾਂ ਤੁਹਾਡਾ Kgtv Haryana ਤੇ ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਜੀ। TV news channel का धन्यवाद करता हूं कि जिस जिस तरह ये घटना हुई है, उस तरह की जहां भी कोई घटना होती है, कोई मतलब दुखद घटना होती है, जिस तरह की भी होती है, वहां आप पहुंचते हो और वो वहां की जो सारी मतलब स्थिति है वो लोगों तक पहुंचाते हो। ते
ਸਰ, ਤੁਸੀਂ ਇੱਥੇ ਸਾਡੇ ਤੋਂ ਪਹਿਲਾਂ ਆ ਚੁੱਕੇ ਸੀ, ਤੁਸੀਂ ਇਹ ਪਰਿਵਾਰ ਦੀ ਕੰਡੀਸ਼ਨ ਵੀ ਦੇਖੀ ਹੈ, ਕੀ ਹਾਲਾਤ ਆ ਇਹ ਪਰਿਵਾਰ ਦੇ?
ये देखो जी, इनकी परिवार की कंडीशन की हालत है। ये बलविंदर सिंह है, ये दिहाड़ी मजदूरी करता है और इसके जो मकान है वो एकदम से पूरा मतलब दयनीय स्थिति में था और ये बारिश की वजह से इसमें सैलाब वगैरह आने से ये गिर गया। चलो, शुक्रिया है इस चीज़ का कि ये बचाव हो गया, जान नुकसान नहीं हुआ। वो कुदरती इससे मैंने आगे पूछा है तो कह रहे थे कि मैं बाहर ही निकला था पानी भरने के लिए, तो वो एकदम से ये ऊपर से मकान गिर गया। तो सो इसमें मैं चाहता हूँ कि इसमें मतलब इसकी खुद जान माल का नुकसान नहीं हुआ, सिर्फ ये छत ही गिरी है। इसलिए सभी से अपील करता हूँ कि जो जो भाई सहयोग कर सके इनको सहयोग भी करे। और हमारे को भी पता लगा था, हमारे सरदार सुखदेव सिंह संधू चैरिटेबल ट्रस्ट के प्रधान राजेंद्र सिंह संधू हैं, उन्होंने मेरे को मैसेज किया था कि ऐसे ऐसे अपने गांव के अंदर बलविंदर सिंह है, वो उसके घर में कोई छत गिर गई है, वहाँ जाके ते जो अपनी सहायता राशि है वहाँ प्रदान करके आनी है। इसलिए मैं उनके आदेशानुसार यहाँ आया हूँ और देखा है, वाकई ये मतलब छत है वो पूरी छत गिरी हुई है और साथ का मकान है वो भी इस छत गिरने के साथ साथ और साथ के मकान में भी बीच बीच के अंदर दरारें आ गई हैं। इसलिए सभी से यही अपील है कि इनकी जो सहायता कर सकें, सभी भाइयों से विनती है कि इनकी ਵੱਧ ਤੋਂ ਵੱਧ सहायता करें। धन्यवाद जी।
Thank you ਜੀ। ਸਰ, ਇਹ ਨਾਲ ਸਾਡੇ ਨਾਲ ਸੁਖਦੇਵ ਸਿੰਘ ਸੰਧੂ ਜੀ ਵੀ, ਜਿਨ੍ਹਾਂ ਨੇ ਸਾਡੇ ਨਾਲ ਸੰਪਰਕ ਕੀਤਾ, ਸਵੇਰੇ ਵੀਡੀਓ ਬਣਾਈ, ਸਾਨੂੰ ਭੇਜੀ ਕਿ ਇੱਕ ਇਹ ਮਜ਼ਦੂਰ ਪਰਿਵਾਰ ਆ, ਉਹਨਾਂ ਦੀ ਵੀਡੀਓ ਲਾਈਏ ਤਾਂ ਕਿ ਕੋਈ ਸਮਾਜ ਸੇਵੀ ਸੰਸਥਾਵਾਂ ਜਾਂ ਹੋਰ ਵੀ ਲੋਕ ਬਹੁਤ ਹੈ ਸਮਾਜ ਸੇਵੀ, ਇਹਨਾਂ ਨਾਲ ਸੰਪਰਕ ਕਰਨ। ਸੁਖਦੇਵ ਸਿੰਘ ਸੰਧੂ ਜੀ, ਤੁਹਾਡਾ Kgtv Haryana ਤੇ ਸਵਾਗਤ ਹੈ ਜੀ।
ਤੁਹਾਡਾ ਪਹਿਲਾਂ ਬਹੁਤ ਬਹੁਤ ਧੰਨਵਾਦ ਕਰਦੇ Kgtv Haryana ਦਾ, ਜਿਹੜਾ ਤੁਸੀਂ ਇੱਥੇ ਇੱਕ ਸੱਦੇ ਤੇ ਪਹੁੰਚੇ ਜੋ, ਕਿਉਂਕਿ ਜਦੋਂ ਕੋਈ ਵੀ ਕਿਸੇ ਵੱਡੇ ਦਾ ਜਾਂ ਪ੍ਰੋਗਰਾਮ ਹੁੰਦਾ ਜਾਂ ਕੋਈ ਵੀ ਰੈਲੀ ਸ਼ੈਲੀ, ਉੱਥੇ ਸਾਰੇ ਮੀਡੀਆ ਪਹੁੰਚ ਜਾਂਦੀ ਆ। ਪਰ ਮੈਂ ਧੰਨਵਾਦ ਕਰਦਾ ਵੀ ਜਿਹੜਾ ਸੋਸ਼ਲ ਮੀਡੀਆ ਜਿਹੜਾ ਇੱਥੇ ਪਹੁੰਚਿਆ ਵਾ, ਇੱਕ ਮੈਸੇਜ ਕੀਤਾ, ਕੋਈ ਗਰੀਬ ਦਾ ਤੇ ਇੱਕ ਕਹਿੰਦੇ ਸਹਾਰਾ ਜਿਹੜਾ ਪ੍ਰਮਾਤਮਾ ਜਾਂ ਸੋਸ਼ਲ ਮੀਡੀਆ ਜੀ, ਜਿਹਦੇ ਰਾਹੀਂ ਮੰਨ ਲਓ ਇਹਨਾਂ ਦੀ ਮਦਦ ਹੋ ਸਕਦੀ ਆ, ਨਹੀਂ ਤਾਂ ਹੋਰ ਤਾਂ ਕੋਈ ਨਹੀਂ ਪਹੁੰਚ ਸਕਦਾ। ਤੇ ਸਵੇਰੇ ਮੈਨੂੰ ਪਤਾ ਲੱਗਾ ਸੀ, ਮੇਰੇ ਕੋਲ ਗਏ ਸੀ ਵੀ ਇੱਦਾਂ ਮਕਾਨ ਗਿਰ ਗਿਆ ਵਾ, ਕਿ ਪਿੰਡ ਦੇ ਵਿੱਚ ਬੈਠੇ ਆਪਾਂ ਤੇ ਪਿੰਡ ਦੇ ਵਿੱਚ ਵਿਚਰੀ ਦਾ ਇਹਨਾਂ ਦੇ ਵਿੱਚ ਆ ਕੇ ਜਦੋਂ ਹਾਲਾਤ ਵੇਖੇ ਆ ਤੇ ਮਹਾਂ ਗਰੀਬ ਦਾ ਤੇ ਗੁਜ਼ਾਰਾ ਹੀ ਹੁੰਦਾ, ਰੋਟੀ ਮਹਾਂ ਪੂਰੀ ਕਰਦਾ। ਅੱਜ ਕੱਲ੍ਹ ਦੀ ਮਹਿੰਗਾਈ ਨਹੀਂ, ਸਬਜ਼ੀਆਂ ਮੰਨ ਲਓ ਤੇਲ ਬਦਾਣੇ ਬਹੁਤ ਮਹਿੰਗੇ ਹੋ ਗਏ ਆ। ਤੇ ਜਦੋਂ ਵੇਖਿਆ ਆ ਕੇ ਮਕਾਨ ਡਿੱਗਿਆ ਹੋਇਆ ਵਾ, ਕਿਸ਼ਤਾਂ ਤੇ ਵਿਚਾਰੇ ਨੇ ਸਮਾਨ ਲਿਆ ਸੀ, ਉਹ ਕਿਸ਼ਤਾਂ ਹਜੇ ਲਾਹ ਰਿਹਾ ਸੀ, ਤੇ ਉਸ ਤੋਂ ਬਾਅਦ ਮੰਨ ਲਓ ਇਹ ਤੇ ਵਿਪਤਾ ਪੈ ਗਈ ਹੈ, ਜਿਹੜਾ ਮਕਾਨ ਡਿੱਗਿਆ। ਸ਼ੁਕਰ ਆ ਪਰਮਾਤਮਾ ਦਾ ਕਿ ਜਿਹੜਾ ਇਹਨਾਂ ਦੀ ਜਾਨ ਮਾਲ ਦੀ ਹਾਨੀ ਨਹੀਂ ਹੋਈ, ਬਚਾਅ ਹੋ ਗਿਆ ਵਾ। ਜਿਹੜਾ ਸਮਾਨ ਹੈ ਤੇ ਛੱਤ ਜਿਹੜੀ ਆ, ਮੰਨ ਲਓ ਦੂਜੇ ਜਿਹੜੇ ਮਕਾਨ ਉਹ ਵੀ ਪਾਟੇ ਹੋਏ ਆ, ਉਹ ਵੀ ਡਿੱਗਣ ਦੇ ਕਗਾਰ ਤੇ ਆ। ਤੇ ਮੈਂ ਬੇਨਤੀ ਕਰਦਾ ਵਾਂ ਕਿ ਜਿੰਨੀਆਂ ਵੀ ਸੰਸਥਾਵਾਂ ਵਾਂ ਸਮਾਜਿਕ, ਤੇ ਉਹ ਆ ਕੇ ਮਦਦ ਕਰਨ, ਕਿਉਂਕਿ ਗਊ ਤੇ ਗਰੀਬ ਦੀ ਜਿਹੜੀ ਰੱਖਿਆ ਉਹ ਗੁਰੂਆਂ ਨੇ ਵੀ ਆਖਿਆ ਵਾ ਕਰਨੀ ਚਾਹੀਦੀ ਆ, ਤੇ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੁੰਦੀ ਆ। ਤੇ ਜੇ ਆਪਾਂ ਉਹਦੇ ਰਾਹੀਂ ਇੱਕ ਇੱਕ ਪੈਸਾ ਇੱਕ ਇੱਕ ਬੂੰਦ ਨਾਲ ਸਾਗਰ ਭਰਦਾ ਵਾ, ਇਹਨਾਂ ਦੀ ਮਦਦ ਕਰੀਏ ਤੇ ਮਕਾਨ ਇਹਨੂੰ ਪਾ ਕੇ ਦਈਏ। ਤੇ ਗਰੀਬ ਬੰਦਾ ਵਿਚਾਰਾ ਮਸਾਂ ਤਾਂ ਆਪਣੇ ਬੱਚੇ ਹੀ ਪਾਲਦਾ, ਇਹਦੇ ਦੋ ਕੁੜੀਆਂ ਤੇ ਇੱਕ ਮੁੰਡਾ ਵਾ ਛੋਟਾ ਜਿਹਾ, ਉਹ ਵੀ ਹਜੇ ਛੋਟੇ ਬੱਚੇ ਪੜ੍ਹ ਰਹੇ ਆ, ਤੇ ਹੁਣ ਕਿੱਥੋਂ ਵਿਚਾਰਾ ਕਰੂਗਾ। ਤੇ ਮੈਂ ਬੇਨਤੀ ਕਰਦਾ ਹੁਣ ਜਿੱਦਾਂ ਮੰਨ ਲਓ ਮੈਸੇਜ ਕੀਤਾ ਸੀ ਗਰੁੱਪ ਦੇ ਵਿੱਚ, ਮੈਂ ਪਾਇਆ ਸੀ ਸਾਰਿਆਂ ਦੇ ਵਿੱਚ, ਤੇ ਉਹ ਗਰੁੱਪ ਦੇ ਮੈਸੇਜ ਵੇਖ ਕੇ ਸਰਦਾਰ ਸੁਖਦੇਵ ਸਿੰਘ ਜੀ ਸੰਧੂ ਚੈਰੀਟੇਬਲ ਟਰਸਟ ਸੰਤਨਗਰ, ਜਿਹੜੇ ਜੀਵਨਗਰ ਨਾਮਧਾਰੀ ਆਇਲ ਏਜੰਸੀ ਵਾਲੇ ਆ, ਉਹਨਾਂ ਨੇ ਆਪਣੇ ਜਿਹੜਾ ਮੈਨੇਜਰ ਸਾਹਿਬ ਨੂੰ ਭੇਜਿਆ ਤੇ ਉਹ ਵੀ ਮਦਦ ਕਰਕੇ ਗਏ ਨੇ ਇਹਨਾਂ ਦੀ। ਤੇ ਮੈਂ ਹੋਰ ਵੀ ਸੰਸਥਾਵਾਂ ਜਿਹੜੀਆਂ ਪਿੰਡ ਦੇ ਵਿੱਚ ਬੈਠੀਆਂ ਜਾਂ NRI ਵੀਰ ਭਰਾ ਵਾ ਜਿਹੜੇ, ਉਹਨਾਂ ਨੂੰ ਬੇਨਤੀ ਕਰਦਾ ਮੈਂ ਵੀਰ ਮੇਰੇ ਮਕਾਨ ਦੀ ਜਿਹੜੀ ਆ ਸੇਵਾ ਕਰੋ, ਕਿਉਂਕਿ ਜਿਹੜੀ ਇਹ ਸਭ ਤੋਂ ਵੱਡਾ ਪੁੰਨ ਦਾ ਕੰਮ ਹੁੰਦਾ ਜੇ ਕਿਸੇ ਦੀ ਕੁੜੀ ਵਿਆਹੁਣੀ ਤੇ ਜਾਂ ਕਿਸੇ ਦੀ ਛੱਤ ਪਵਾਉਣੀ ਤੇ ਮਕਾਨ ਪਵਾਉਣੇ, ਸਭ ਤੋਂ ਵੱਡਾ ਪੁੰਨ ਦਾ ਕੰਮ ਹੁੰਦਾ ਹੈ। ਤੇ ਜ਼ਰੂਰ ਇਹ ਬੇਨਤੀ ਆ ਤੇ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਦਾ ਵਾਂ ਸਭ ਤੋਂ ਵੱਡੀ, ਤੇ ਪ੍ਰਸ਼ਾਸਨ ਜਿਹੜਾ ਹਾਲੇ ਤੱਕ ਕੱਲ੍ਹ ਦਾ ਮਕਾਨ ਡਿੱਗਾ ਹੋਇਆ ਵਾ ਤੇ ਉਹ ਕੋਈ ਨਹੀਂ ਪਹੁੰਚਿਆ। ਜਿਹੜੀਆਂ ਪਹਿਲੀਆਂ ਸਰਕਾਰਾਂ ਸੀ, ਅਸੀਂ ਉਹਦੇ ਵਿੱਚ ਉਹ ਆਪਣੇ ਪਟਵਾਰੀ ਜਾਂ ਸੈਕਟਰੀ ਭੇਜ ਕੇ ਮੁਆਇਨਾ ਕਰਾਉਂਦੇ ਹੁੰਦੇ ਸੀ ਪਿੰਡਾਂ ਦੇ ਵਿੱਚ। ਹੁਣ ਇਹ ਆ ਕਿ ਜੇ ਮੰਨ ਲਓ ਸਰਕਾਰੀ ਪ੍ਰਸ਼ਾਸਨ ਦੀ ਗੱਲ ਕਰੀਏ ਸਹਾਇਤਾ ਦੀ, ਉਹਦੇ ਵਿੱਚ ਪੋਰਟਲ ਨਹੀਂ ਚੱਲ ਰਹੇ। ਹੁਣ ਆਧਾਰ ਕਾਰਡ ਦੇ ਪੋਰਟਲ ਉਹ ਵੀ ਬੰਦ ਪਏ ਨੇ, ਤੇ ਜਿਹੜਾ ਕਹਿੰਦੇ ਮੁਰੰਮਤ ਵਾਲੇ ਜਾਂ ਮਕਾਨ ਵਾਲੇ, ਉਹ ਵੀ ਹਾਲੇ ਤੱਕ ਕਦੀ ਕਿਸੇ ਦਾ ਆਇਆ ਨਹੀਂਗਾ। 5 ਸਾਲ ਹੋ ਗਏ 8 ਸਰਕਾਰ ਨੂੰ, ਤਾਂ ਹਾਲੇ ਤੱਕ ਕੋਈ ਕਿਸੇ ਦਾ ਨਹੀਂ, ਤੇ ਰਜਿਸਟਰੀਆਂ ਇਹਨਾਂ ਦੀਆਂ ਹੈ ਨਹੀਂ ਗੀਆਂ। ਫਿਰ ਇਹਦੇ ਵਿੱਚ ਕੰਡੀਸ਼ਨ ਇਹ
ਰਜਿਸਟਰੀ ਨਾ ਹੋਵੇ ਤੇ ਫਿਰ ਉਹ ਕਹਿੰਦੇ ਕਿ ਰਿਪੇਅਰਿੰਗ ਦੇ ਪੈਸੇ ਨਹੀਂ ਮਿਲਦੇ ਨਾ।
ਹਾਂਜੀ, ਉਹੀ ਗੱਲ ਆ ਕਿ ਮੰਨ ਲਓ ਕੰਡੀਸ਼ਨ ਵਿੱਚ ਇਹ ਲਾ ਦਿੰਦੇ ਆ ਕਿ ਮੰਨ ਲਓ ਇਹਦੀ ਰਜਿਸਟਰੀ ਹੋਣੀ ਚਾਹੀਦੀ। ਹੁਣ ਮਾੜਾ ਬੰਦਾ ਵਿਚਾਰਾ ਰਜਿਸਟਰੀ ਕਿੱਥੋਂ ਕਰਾਊਗਾ? ਰਜਿਸਟਰੀ ਇੱਥੇ ਕਿਸੇ ਦੀ ਨਹੀਂ ਹੈਗੀ ਮਹੱਲੇ ਦੀ। ਸਰਕਾਰਾਂ ਨੂੰ ਇਹਦਾ ਐਸਟੀਮੇਟ ਵੀ ਲਿਖ ਕੇ ਵੀ ਦਿੱਤਾ ਹੋਇਆ, ਐਪਲੀਕੇਸ਼ਨਾਂ ਵੀ ਲਾਈਆਂ ਹੋਈਆਂ ਕਿ ਮਹੱਲੇ ਦੀਆਂ ਜਿੰਨੀਆਂ ਵੀ ਸਰ ਇਹ ਰਜਿਸਟਰੀਆਂ ਕਰਾਈਆਂ ਜਾਣ, ਪਰ ਹਾਲੇ ਤੱਕ ਇੱਥੇ CM ਸਾਹਿਬ ਖੁਦ ਹੋ ਕੇ ਗਏ ਨੇ। ਮੰਨ ਲਓ CM Khattar Sahib ji ਆਏ ਸੀ, ਉਹਨਾਂ ਨੇ ਵੀ ਇੱਥੇ ਮੰਨ ਲਓ ਆਸ਼ਵਾਸਨ ਦੇ ਕੇ ਗਏ ਸੀ ਤੇ ਇਹਨਾਂ ਰਜਿਸਟਰੀਆਂ ਕਰਾਈਆਂ ਜਾਣੀਆਂ, ਪਰ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵਾਂ ਤੇ ਆ ਆਪਣੇ ਸੁਖਦੇਵ ਸਿੰਘ, ਸਰਦਾਰ ਸੁਖਦੇਵ ਸਿੰਘ ਜੀ ਚੈਰੀਟੇਬਲ ਟਰਸਟ ਵੱਲੋਂ ਇਹਨਾਂ ਨੂੰ ਮਦਦ ਭੇਜੀ ਗਈ ਆ। ਉਹਨਾਂ ਦੇ ਜਿਹੜੇ ਮੈਨੇਜਰ ਰਾਮ ਕੁਮਾਰ ਜੀ ਆਏ ਸੀ, ਉਹ ਦੇ ਕੇ ਗਏ ਨੇ। ਤੇ ਮੈਂ ਬੇਨਤੀ ਕਰਾਂਗਾ ਪਰਿਵਾਰ ਨੂੰ ਜਿਹੜੇ ਆ ਇਹ ਆਹ ਜਿਹੜੀ ਨਗਦ ਰਾਸ਼ੀ ਜਿਹੜੀ ਆ ਸਹਾਇਤਾ ਭੇਜੀ ਗਈ ਆ Sardar Sukhdev Singh ji Sandhu charitable trust Sant Nagar, Indian oil agency Namdhari, ਉਹਨਾਂ ਵੱਲੋਂ ਜਿਹੜੀ ਸਹਾਇਤਾ ਜਿਹੜੀ ਪਰਿਵਾਰ ਨੂੰ ਭੇਜੀ ਗਈ ਆ।
ਨਗਦ ਰਾਸ਼ੀ।
ਤੇ ਮੈਂ ਬੇਨਤੀ ਕਰੂੰਗਾ ਪਰਿਵਾਰ ਵਾਲੇ ਕਿ ਆਹ ਜਿਹੜੀ ਆ ਜਾਓ ਇੱਥੇ।
ਆ ਲਓ। ਇਹ ਸਾਥੀਓ, ਇਹ ਜੋ ਘਰ ਹੈ, ਅਸੀਂ ਇੰਨੀ ਸਥਿਤੀ ਦੇਖਦੀ ਹੈ। ਦੇਖੋ, ਇਹ ਬਾਥਰੂਮ ਦੀ ਸਥਿਤੀ ਤੁਹਾਨੂੰ ਦਿਖਾ ਦਈਏ। ਇਹ ਬਾਥਰੂਮਾਂ ਨੂੰ ਪਰਦੇ ਲੱਗੇ, ਪਤਾ ਨਹੀਂ ਬਾਥਰੂਮ ਕਦੋਂ ਦੇ ਬਣਾਏ, ਕਦੋਂ ਦੇ ਨਹੀਂ। ਇਹਨਾਂ ਨੂੰ ਅਜੇ ਕੰਮ ਪਲਸਤਰ ਨਹੀਂ ਹੋਏ, ਇਹਨਾਂ ਦੇ ਅਜੇ ਬੂਹੇ ਨਹੀਂ ਲੱਗੇ ਤੇ ਛੱਤ ਪਹਿਲੋਂ ਮਜ਼ਦੂਰ ਦੀ ਇਹ ਡਿੱਗ ਗਈ। ਹੁਣ ਦੱਸੋ ਕਿ ਇਹ ਸਥਿਤੀ ਇੰਨੀ ਕਮਜ਼ੋਰ ਆ। ਭੈਣਾਂ ਵੀ ਸਾਡੇ ਨਾਲ, ਇਹ ਭੈਣ ਵੀ ਇਸੇ ਘਰ ਦੀ ਮਾਲਕ ਆ ਜੋ, ਤੇ ਉਹ ਵੀ ਇਹ ਬਾਈ ਵੀ ਪਿੱਛੇ ਖੜ੍ਹਾ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਇਹ ਕਮਰੇ ਦੀ ਸਥਿਤੀ ਤੁਹਾਨੂੰ ਦਿਖਾ ਦਈਏ, ਬਹੁਤ ਜ਼ਿਆਦਾ ਨਾਜ਼ੁਕ ਆ। ਇਹ ਗਾਡਰ ਗਲੇ, ਡਾਟ ਪਾਈ ਹੋਈ, ਗਾਡਰ ਗਲੇ ਹੋਏ ਆ। ਸਾਥੀਓ, ਇੱਕ ਛੱਤ ਦੀ ਜਾਂ ਕਿਸੇ ਵੀ ਮਕਾਨ ਦੀ, ਕਿਸੇ ਵੀ ਚੀਜ਼ ਦੀ ਇੱਕ ਟਾਈਮ ਹੁੰਦਾ, ਟਾਈਮ ਟੇਬਲ ਹੁੰਦਾ, ਉਹ ਕਦੋਂ ਵੀ। ਇਹ ਤੁਸੀਂ ਦੇਖ ਸਕਦੇ, ਇਹ ਬੈੱਡ ਪਿਆ ਮਜ਼ਦੂਰ ਦਾ, ਪਤਾ ਨਹੀਂ ਵਿਚਾਰੇ ਨੇ ਕਿਵੇਂ ਰੁਪਈਆ ਰੁਪਈਆ ਕਰਕੇ ਜੋੜ ਕੇ ਇਹ ਚੀਜ਼ਾਂ ਬਣਾਈਆਂ ਸੀ। ਉਹ ਪੇਟੀ ਆ, ਉਹ ਪ੍ਰੈਸ ਟੇਬਲ ਆ, ਇਹ ਤੁਸੀਂ ਦੇਖ ਸਕਦੇ। ਆਹ ਦੇਖੋ, ਆਹ ਗਲੇ ਪਏ ਸੀ ਗਾਡਰ ਕਿਤੇ, ਇਹ ਗਲੇ ਪਏ, ਇਹ ਛੱਤ ਡਿੱਗੀ। ਚਲੋ ਇੰਨਾ ਸ਼ੁਕਰ ਆ ਕਿ ਅਸੀਂ ਉਹ ਮਜ਼ਦੂਰਾਂ ਨੂੰ ਸਾਰਿਆਂ ਨੂੰ, ਹੋਰ ਵੀ ਲੋਕ ਜਿੱਥੋਂ ਤੱਕ ਸਾਡੀ ਇਹ ਵੀਡੀਓ ਜਾ ਰਹੀ, ਜੋ ਵੀ ਸੱਜਣ ਦੋਸਤ ਭੈਣ ਭਰਾ ਸਾਡੀ ਵੀਡੀਓ ਦੇਖ ਰਹੇ, ਉਹਨਾਂ ਨੂੰ ਅਪੀਲ ਕਰਦੇ ਕਿ ਇਹ ਦੇਖ ਲਓ, ਇਹ ਛੱਤ ਗਲੀ ਹੋਈ ਆ। ਜਿਨ੍ਹਾਂ ਭਰਾਵਾਂ ਦੀਆਂ ਛੱਤਾਂ ਕਮਜ਼ੋਰ ਆ, ਅਸੀਂ ਉਹਨਾਂ ਨੂੰ ਅਪੀਲ ਕਰਦੇ ਆ ਕਿ ਆਪਦੀਆਂ ਛੱਤਾਂ ਦਾ ਪ੍ਰਬੰਧ ਕਰੋ, ਆਪਣਾ ਧਿਆਨ ਰੱਖੋ, ਕਿਉਂਕਿ ਛੱਤਾਂ ਆਪਣੇ ਆਪ ਡਿੱਗ ਰਹੀਆਂ। ਬਾਰਿਸ਼ ਦਾ ਕਾਫੀ ਦਿਨ ਪਹਿਲਾਂ ਹੋਈ ਸੀ, ਇਹ ਬੀਤੀ ਰਾਤ ਇਹ ਛੱਤ ਡਿੱਗ ਚੁੱਕੀ ਹੈ। ਇਹ ਤੁਸੀਂ ਦੇਖਦੇ ਹੋ, ਨੁਕਸਾਨ ਨਹੀਂ ਹੋਇਆ ਜਾਨ ਮਾਲ ਦਾ, ਇਹ ਮਤਲਬ ਵੀ ਬੈੱਡ ਵਗੈਰਾ ਸਮਾਨ ਦਾ ਨੁਕਸਾਨ ਹੋ ਗਿਆ, ਕਿਸੇ ਦੀ ਜਾਨ ਦਾ ਕੋਈ ਨੁਕਸਾਨ ਨਹੀਂ। ਇਹ ਮੰਜਾ ਸੀ ਗਰੀਬ ਵਾਸਤੇ, ਮਜ਼ਦੂਰ ਵਾਸਤੇ ਤਾਂ ਇੱਕ ਇੱਕ ਇੱਟ ਲਾਉਣੀ ਬਹੁਤ ਔਖੀ ਹੋ ਜਾਂਦੀ ਹੈ। ਇਹ ਮਕਾਨ ਜੋ ਇੱਕ ਰਸੋਈ ਆ, ਇਹਦੀਆਂ ਵੀ ਤਰੇੜਾਂ ਆ ਚੁੱਕੀਆਂ। ਇਹ ਮਕਾਨ ਆ ਜਿਹੜਾ, ਇਹਦੇ ਵੀ ਬਹੁਤ ਹਾਲਾਤ ਮਾੜੇ ਆ। ਦੇਖੋ ਤੁਸੀਂ, ਗੇਟ ਪਹਿਲਾਂ ਟੁੱਟਿਆ ਆ, ਇਹ ਵਿਚਾਰੇ ਤੋਂ ਵੈਲਡਿੰਗ ਨਹੀਂ ਕਰਾਇਆ ਗਿਆ ਤੇ ਇੱਕ ਮੁਸੀਬਤ ਹੋਰ ਸਿਰ ਤੇ ਆਣ ਪਈ ਉਹਦੀ। ਇਹ ਸਾਰੀ ਬਹੁਤ ਹੀ ਬੁਰੇ ਹਾਲਾਤ ਆ। ਇਹ ਛੱਤ ਪਾਟੀ ਹੋਈ ਆ ਉੱਤੋਂ, ਇਹ ਛੱਤ ਵੀ ਪਾਟ ਚੁੱਕੀ ਹੈ, ਇਹ ਵੀ ਕਦੋਂ ਵੀ ਡਿੱਗ ਸਕਦੀ ਆ। ਇਹ ਤਰੇੜਾਂ ਆਈਆਂ ਹੋਈਆਂ। ਆਜੋ ਬਾਕੀ ਅਸੀਂ ਪਰਿਵਾਰ ਦੇ ਮੈਂਬਰਾਂ ਨਾਲ ਗੱਲਬਾਤ ਕਰਦੇ ਆ, ਉਹਨਾਂ ਤੋਂ ਇਹ ਸਾਰੀ ਗੱਲਬਾਤ ਹੋਰ ਜਾਣਦੇ ਆ। ਇਹ ਬਾਈ ਜੀ ਸਾਡੇ ਨਾਲ ਆ ਜੋ ਇਸ ਘਰ ਦੇ ਮਾਲਕ ਨੇ, ਉਹਨਾਂ ਤੋਂ ਜਾਣਦੇ। ਬਾਈ ਜੀ, ਸਭ ਤੋਂ ਪਹਿਲਾਂ ਤੁਹਾਡਾ ਸਾਡੇ ਚੈਨਲ ਤੇ KGTV Haryana ਤੇ ਸਵਾਗਤ ਹੈ ਜੀ।
ਧੰਨਵਾਦ ਜੀ ਤੁਹਾਡਾ।
ਤੇ ਬਾਈ ਜੀ, ਇਹ ਜੋ ਘਟਨਾ ਘਟੀ ਹੈ, ਕੀ ਬਣਿਆ ਸੀ ਇਹ? ਮਤਲਬ ਛੱਤ ਕਦੋਂ ਕੁ ਡਿੱਗੀ? ਸਾਨੂੰ ਜੋ ਜਾਣਕਾਰੀ ਮਿਲੀ ਆ ਉਹਦੇ ਹਿਸਾਬ ਨਾਲ ਕਹਿੰਦੇ ਕਿ ਰਾਤ ਡਿੱਗਿਆ ਸੀ।
ਹਾਂਜੀ, ਸ਼ਾਮੀ 7-8 ਵਜੇ ਡਿੱਗਾ ਜੀ।
ਕੋਈ ਨੁਕਸਾਨ ਹੋਰ ਹੋਇਆ?
ਉਹ ਸਮਾਨ ਸਮੂਨ ਹੀ ਥੱਲੇ ਆ ਗਿਆ ਜੀ ਸਾਰਾ, ਬੈੱਡ ਬੁੱਡ।
ਅੱਛਾ, ਵੀ ਤੁਸੀਂ ਕਿੱਥੇ ਸੁੱਤੇ ਸੀ ਉਸ ਟਾਈਮ?
ਮੈਂ ਅੰਦਰ ਹੀ ਹਾਂ ਜੀ।
ਅੱਛਾ।
ਮੈਂ ਗੁੜੀਆ ਕਹਿੰਦੀ ਬਾਲਟੀ ਪਾਣੀ ਦੀ ਭਰ ਦੋ, ਉਹ ਬਾਲਟੀ ਪਾਣੀ ਦੀ ਭਰਨ ਆਇਆ, ਮਗਰੋਂ ਠੇਕੀ।
ਅੱਛਾ ਜੀ। ਅੱਛਾ, ਵੀ ਤੁਸੀਂ ਇਕੱਲੇ ਹੀ ਸੀ ਕਮਰੇ 'ਚ ਜਾਂ ਬਾਕੀ ਪਰਿਵਾਰ ਵੀ?
ਬਾਕੀ ਪਰਿਵਾਰ ਤੇ ਗਏ ਹੋਏ ਸੀ ਕੰਮ ਤੇ
ਨਹੀਂ, ਬਾਕੀ ਕੋਈ ਨਹੀਂ।
ਅੱਛਾ।
ਗਏ ਹੋਏ ਸਾਂ ਭਾਜੀ।
ਅੱਛਾ।
ਅਸੀਂ ਕਿਸੇ ਦੇ ਘਰੇ ਪੋਚੇ ਲਾਉਨੇ, ਉਧਰ ਗਏ ਸਾਂ। ਤਿੰਨੇ ਮੁੰਡਾ ਵੀ ਗਿਆ ਸੀ, ਮੇਰੀ ਕੁੜੀ ਵੀ ਗਈ ਸੀ। ਕੁੜੀ ਮੇਰੀ ਪੜਨ ਵਾਲੀ ਆ, ਉਹ ਪੋਚੇ ਲਾਉਂਦੀ ਆ ਵਿਚਾਰੀ ਨਿਆਣੀ, ਮੇਰੇ ਨਾਲ ਜਾਂਦੀ ਆ। ਤਿੰਨ ਚਾਰ ਘਰਾਂ ਦਾ ਕੰਮ ਆ, ਉਹ ਕਰਦੇ ਆ। ਕਿਸ਼ਤਾਂ ਲੈ ਕੇ ਲਿਆ ਸੀ ਸਾਰਾ ਭਰਾਵਾ, ਕੰਮ ਸਾਰਾ ਟੁੱਟ ਗਿਆ। ਇਹ ਨਾ ਸ਼ੁਕਰ ਮੇਰੇ ਬੰਦੇ ਦੀ ਜਾਨ ਬਚ ਗਈ, ਸਮਾਨ ਤਾਂ ਚੱਲ ਹੋਰ ਆ ਜਾਊਗਾ।
ਅੱਛਾ, ਇਹ ਕਿੰਨੇ ਕੁ ਵਜੇ ਮਕਾਨ ਡਿੱਗਿਆ ਸੀ?
ਇਹ 7 ਕੁ ਵਜੇ ਦੀ ਗੱਲ ਆ ਵੀਰੇ, ਅਸੀਂ ਘਰੇ ਨਹੀਂ ਸੀ, ਅਸੀਂ ਤਾਂ ਹਾਂ ਸ਼ਾਮ ਨੂੰ ਵੀਰੇ ਡਿੱਗਿਆ ਆ।
ਸਵੇਰੇ ਜਾਂ ਸ਼ਾਮ ਨੂੰ? ਅੱਛਾ।
ਤੇ ਅਸੀਂ ਤਾਂ ਘਰੇ ਨਹੀਂ, ਸਾਨੂੰ ਤਾਂ ਜਾ ਕੇ ਕਿਸੇ ਨੇ ਦੱਸਿਆ ਆ ਕਿ ਤੁਹਾਡਾ ਮਕਾਨ ਡਿੱਗ ਗਿਆ। ਫਿਰ ਅਸੀਂ ਉੱਥੋਂ ਭੱਜੇ ਆ ਕਿ ਮੇਰਾ ਬੰਦਾ ਤਾਂ ਨਹੀਂ ਆ ਗਿਆ ਥੱਲੇ, ਤੇ ਫਟਾਫਟ ਭੱਜੇ ਆ ਤੇ ਆਣ ਕੇ ਵੇਖਿਆ ਸਮਾਨ, ਫਿਰ ਰੋਏ ਕਲਪੇ। ਹੁਣ ਕੀ ਕਹਿ ਸਕਦੇ, ਕਿਸ਼ਤਾਂ ਚੁੱਕ ਚੁੱਕ ਸਮਾਨ ਲਿਆ, ਕੰਮ ਕਰਦੇ ਘਰਾਂ 'ਚ ਭਾਂਡੇ ਮਾਂਜਦੇ, ਪੋਚੇ ਲਾਉਨੇ ਆ ਕੀ।
ਭੈਣ ਜੀ, ਤੁਹਾਡੇ ਇਸੇ ਪਿੰਡ ਦੇ ਵਿੱਚ ਉਹ ਇੱਕ ਦੋ ਗਲੀ ਦੂਰ ਮਕਾਨ ਡਿੱਗਿਆ ਸੀ ਥੋੜੇ ਦਿਨ ਪਹਿਲਾਂ।
ਹਾਂਜੀ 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 ਹਾਂਜੀ।
ਉਸ ਭੈਣ ਦੀ ਵੀ ਇਸ ਪਿੰਡ ਦੇ ਸਰਪੰਚ ਸਾਹਿਬ ਨੇ, ਸਤਿਗੁਰੂ ਉਦੇ ਸਿੰਘ ਜੀ, ਸਰਦਾਰ ਪੂਰਨ ਸਿੰਘ ਜੀ ਦੇ, ਇਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਉਹਦਾ ਲੈਂਟਰ ਪੈ ਗਿਆ।
ਹਾਂਜੀ ਹਾਂਜੀ।
ਤੇ ਤੁਸੀਂ ਹੋਰ ਵੀ ਸੰਸਥਾਵਾਂ ਜੋ ਸਮਾਜ ਸੇਵੀ ਬੰਦੇ ਜਾਂ ਇਸ ਪਿੰਡ ਦੇ ਜੋ ਬੰਦੇ ਮੋਹਤਬਾਰ, ਮਤਲਬ ਜਿਹੜੇ ਸਹਿੰਦੇ ਪਰਿਵਾਰ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਜਿਹੜੇ ਕੋ ਬਣਦਾ ਥੋੜੀ ਬਹੁਤੀ ਮਦਦ ਕਰਨ ਸਾਡੇ ਕੋ, ਕਿਉਂਕਿ ਦੋ ਕੁੜੀਆਂ ਨੇ, ਬੰਦਾ ਮੇਰਾ ਕੰਮ ਧੰਦਾ ਮਾੜਾ ਮੋਟਾ ਜਾਂਦਾ ਆ, ਉਹਦੇ ਸੀ ਲੀਵਰ 'ਚ ਗਰਮੀ ਆ, ਉਹ ਜਾ ਨਹੀਂ ਸਕਦਾ ਕੰਮ, ਦਿਹਾੜੀ ਧੱਪਾ ਜਾਂਦਾ, ਇੱਕ ਦਿਨ ਰੈਸਟ ਕਰਦਾ, ਇੱਕ ਦਿਨ ਜਾਂਦਾ ਆ। ਕੀ ਕਰੀਏ ਫਿਰ, ਟਾਈਮ ਪਾਸ ਆਪਦਾ ਕਰੀ ਜਾਂਦੇ, ਕਿਸ਼ਤਾਂ ਨਾਲ ਬਣਾਇਆ, ਸਾਰਾ ਸਮਾਨ ਟੁੱਟ ਗਿਆ ਆ। ਕਿ ਸਹਾਇਤਾ ਕਰਨ ਮੇਰੀ ਥੋੜੀ ਥੋੜੀ, ਜਿੰਨੀ ਜਿੰਨੀ ਕਿਸੇ ਦੀ ਸਹਾਇਤਾ ਬਣੀ ਓਨੀ ਓਨੀ ਕਰਨ ਭੈਣ ਭਰਾ ਸਾਰੇ। ਹਾਂਜੀ।
ਚਲੋ ਧੰਨਵਾਦ ਜੀ। ਤੁਹਾਡੇ ਮਕਾਨ ਦੀ ਇਹਦੀ ਰਜਿਸਟਰੀ ਹੈ ਜਗ੍ਹਾ ਦੀ?
ਨਹੀਂ ਜੀ, ਰਜਿਸਟਰੀ ਨਹੀਂ ਹੈਗੀ।
ਤੁਹਾਨੂੰ ਹੁਣ ਤੱਕ ਗ੍ਰਾਂਟ ਮਿਲੀ ਕੋਈ?
ਨਹੀਂ ਮਿਲੀ, ਕੋਈ ਨਹੀਂ ਮਿਲੀ।
ਨਹੀਂ ਮਿਲੀ?
ਹਾਂਜੀ।
ਦੇਖੋ ਦੋਸਤੋ, ਇਹ ਮਜ਼ਦੂਰਾਂ ਦੀਆਂ ਬਹੁਤ ਵੱਡੀਆਂ ਮਜਬੂਰੀਆਂ ਏ। ਬਹੁਤ ਵਾਰੀ ਸਰਕਾਰਾਂ ਇਹੋ ਜਿਹੀਆਂ ਉਲਝਾ ਕੇ ਰੱਖ ਦਿੰਦੀਆਂ ਕਿ ਜਦੋਂ ਗ੍ਰਾਂਟ ਦੇਣੀ ਹੋਵੇ ਰਜਿਸਟਰੀ ਚਾਹੀਦੀ। ਬਹੁਤ ਇਹ ਮਜ਼ਦੂਰਾਂ ਦੀਆਂ ਤੇ ਰਜਿਸਟਰੀਆਂ ਹੈ ਨਹੀਂ ਆ। ਜੇ ਰਜਿਸਟਰੀਆਂ ਨਹੀਂ ਤੇ ਉਹਨਾਂ ਨੂੰ ਕੋਈ ਮਕਾਨ ਉਹਨਾਂ ਦਾ ਪਾਸ ਨਹੀਂ ਹੁੰਦਾ, ਉਹਨਾਂ ਨੂੰ ਕੋਈ ਰਿਪੇਅਰ ਨਹੀਂ ਮਿਲਦੀ, ਕੁਝ ਨਹੀਂ ਮਿਲਦਾ। ਅਸੀਂ ਸਰਕਾਰਾਂ ਨੂੰ ਚਾਹੁੰਦੇ ਜਿੱਥੇ ਹੋਰ ਹੋਰ ਪਾਸੇ ਜਾਂਦੇ, ਕਿਸੇ ਜਦੋਂ ਵੱਡੇ ਘਰਾਣੇ ਦਾ ਕੋਈ ਵੀ ਕਿਸੇ ਵੀ ਤਰ੍ਹਾਂ ਦੀਆਂ ਮੰਗਾਂ ਹੁੰਦੀਆਂ ਤੇ ਉਹ ਮਿੰਟ 'ਚ ਪੂਰੀਆਂ ਹੋ ਜਾਂਦੀਆਂ। ਮਜ਼ਦੂਰਾਂ ਦੇ ਇੱਕ ਮਕਾਨ ਨਹੀਂ ਪਾਸ ਹੁੰਦੇ, ਮਜ਼ਦੂਰਾਂ ਦੀਆਂ ਨਿੱਕੀਆਂ ਨਿੱਕੀਆਂ ਮੰਗਾਂ ਹੁੰਦੀਆਂ ਜਿਹੜੀਆਂ ਉਹ ਨਹੀਂ ਪਾਸ ਹੁੰਦੀਆਂ। ਇਸ ਕਰਕੇ ਅਸੀਂ ਸਰਕਾਰਾਂ ਨੂੰ ਵੀ ਅਪੀਲ ਕਰਦੇ ਹਾਂ। ਸੁਖਦੇਵ ਸਿੰਘ ਸੰਧੂ ਜੀ, ਉਹ ਵੀਰ ਜੀ ਤੁਸੀਂ ਕੀ ਕਹਿਣਾ ਚਾਹੁੰਦੇ ਜਿਹੜੇ ਇੱਥੋਂ ਦੇ ਟਰਸਟ ਆ ਜਾਂ ਜੋ ਵੀ ਬੰਦੇ ਸੰਸਥਾਵਾਂ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ?
ਮੈਂ ਤੇ ਜੀ ਜਿੰਨੀਆਂ ਵੀ ਇੱਥੇ ਸੰਸਥਾਵਾਂ ਵਾ, ਪਹਿਲਾਂ ਤੇ ਜੀ ਇਹ ਜਿਹੜਾ ਇਲਾਕਾ ਵਾ ਇਹ ਸ੍ਰੀ ਸਤਿਗੁਰੂ ਜਗਜੀਤ ਸਿੰਘ ਦਾ ਵਸਾਇਆ ਹੋਇਆ, ਸ੍ਰੀ ਸਤਿਗੁਰੂ ਪ੍ਰਤਾਪ ਸਿੰਘ ਜੀ ਦਾ, ਤੇ ਬਹੁਤ ਕਿਰਪਾ ਸੱਚੇ ਪਾਤਸ਼ਾਹ ਦੀ ਇੱਥੇ ਪਿੰਡਾਂ ਦੇ ਵਿੱਚ, ਇਲਾਕੇ ਦੇ ਵਿੱਚ। ਮੈਂ ਬੇਨਤੀ ਕਰਦਾ ਵਾਂ, ਅੱਗੇ ਵੀ ਉਹਨਾਂ ਨੂੰ ਕਿਹਾ ਸੀ, ਉਹ ਮਕਾਨ ਸੀ ਡਿੱਗ ਪਿਆ ਬਰਸਾਤ ਨਾਲ, ਉਹ ਬੇਨਤੀ ਕੀਤੀ ਸੀ ਉਹਨਾਂ ਨੂੰ ਕਿ ਸ਼੍ਰੀ ਸਤਿਗੁਰੂ ਉਦੈ ਸਿੰਘ ਦੀ ਉਹਨਾਂ ਦੇ ਜਿਹੜੇ ਨੁਮਾਇੰਦੇ ਸੀ ਉਹ ਆਗੂਆਂ ਨੇ ਮੰਨ ਲਓ ਇਲਾਕੇ ਅੱਗੇ ਤੋਂ ਮਕਾਨ ਉਹ ਵੀ ਪਵਾ ਕੇ ਦਿੱਤਾ। ਤੇ ਉਹਨਾਂ ਨੂੰ ਬੇਨਤੀ ਕਰਦਾ ਸ਼੍ਰੀ ਸਤਿਗੁਰੂ ਉਦੈ ਸਿੰਘ ਜੀ ਅੱਗੇ ਵੀ ਉਹ ਬੜੀ ਕਿਰਪਾ ਕਰ ਰਹੇ ਨੇ, ਬੱਚਿਆਂ ਨੂੰ ਨਸ਼ਿਆਂ ਤੋਂ ਮੁਕਤ ਕਰਵਾ ਰਹੇ ਨੇ, ਹੋਰ ਵੀ ਇਹ ਜਿਹੜੀਆਂ ਮੰਨ ਲਓ ਕੰਮ ਕਰਵਾ ਰਹੇ ਨੇ, ਜਿਹੜੇ ਸਮਾਜ ਸੇਵੀ ਆ, ਹਰਿਆਲੀ ਦਾ ਕੰਮ ਹੈ, ਬੂਟੇ ਲਾ ਰਹੇ ਨੇ। ਤੇ ਮੰਨ ਲਓ ਇਹ ਉਹਨਾਂ ਨੂੰ ਬੇਨਤੀ ਕਰਦਾ ਵਾਂ ਕਿ ਜਿਹੜਾ ਵਾ ਇਹ ਵੀ ਇੱਧਰ ਵੀ ਵੇਖਣਾ, ਕਿਉਂਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੁੰਦੀ ਆ। ਤੇ ਬੇਨਤੀ ਆ ਵੀ ਇਹਨਾਂ ਦਾ ਵਿਚਾਰਿਆਂ ਦਾ ਮਸਾਂ ਤੇ ਆਪਣਾ ਗੁਜ਼ਾਰਾ ਕਰਦਾ ਗਰੀਬ ਬੰਦਾ, ਤੇ ਮਕਾਨ ਜਿਹੜਾ ਪਾਇਆ ਜਾਵੇ। ਤੇ ਪ੍ਰਸ਼ਾਸਨ ਹੈ ਜਿਹੜਾ ਉਹਨਾਂ ਨੂੰ ਬੇਨਤੀ ਕਰਦੇ ਆ ਕਿ ਜਿਹੜਾ ਵਾ ਇੱਧਰ ਵੀ ਧਿਆਨ ਦਿੱਤਾ ਜਾਵੇ, ਆਪਣੇ ਜਿਹੜੇ ਆ ਅਫਸਰ ਸਾਹਿਬਾਨ ਉਹਨਾਂ ਨੂੰ ਭੇਜੋ, ਆ ਕੇ ਜਿਹੜੇ ਬਰਸਾਤ ਨਾਲ ਜਿੰਨੇ ਵੀ ਮਕਾਨ ਡਿੱਗੇ ਨੇ ਉਹਨਾਂ ਦੀ ਜਿਹੜੀ ਆ ਆ ਕੇ ਭਰਪਾਈ ਕਰਨ, ਆ ਕੇ ਉਹਨਾਂ ਦਾ ਮੁਆਇਨਾ ਕਰਨ। ਤੇ ਜਿੰਨੀਆਂ ਸੰਸਥਾਵਾਂ ਹੋਰ ਵੀ ਹੈਗੀਆਂ ਵਾ ਸਮਾਜ ਸੇਵੀ, ਉਹਨਾਂ ਨੂੰ ਬੇਨਤੀ ਥੋੜ੍ਹਾ ਥੋੜ੍ਹਾ ਕਰਕੇ ਇਹਨਾਂ ਦਾ ਗਰੀਬ ਦਾ ਮਕਾਨ ਜਿਹੜਾ ਵਾ ਉਹ ਪਵਾ ਕੇ ਦੇਣ। ਤੇ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਵਾਹਿਗੁਰੂ ਜੀ ਖਾਲਸਾ ਤੇ ਵਾਹਿਗੁਰੂ ਜੀ ਫਤਿਹ।
ਦੋਸਤੋ, ਤੁਸੀਂ ਸਾਡੇ ਚੈਨਲ ਤੇ ਜੇਕਰ ਪਹਿਲੀ ਵਾਰੀ ਜੁੜੇ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਜੇ ਤੁਸੀਂ ਸੇਵਾ ਨਹੀਂ ਕਰ ਸਕਦੇ ਕੋਈ ਹੋਰ ਸਾਥੀ ਤੱਕ ਪਹੁੰਚਾ ਦਿਓ, ਕੋਈ ਸੇਵਾ ਜੋ ਕਰ ਸਕੇ। ਤੇ ਮੈਂ ਕਸ਼ਮੀਰ ਸਿੰਘ, ਕੈਮਰਾਮੈਨ ਰਣਜੀਤ ਸਿੰਘ ਰਾਣਾ, ਧੰਨਵਾਦ। ਹਾਂਜੀ ਸਾਥੀਓ, ਜੇ ਕੋਈ ਬਾਈ ਨਾਲ ਸੰਪਰਕ ਕਰਨਾ ਚਾਹੁੰਦਾ ਹੋਵੇ ਤੇ ਅਸੀਂ ਇਹਨਾਂ ਦਾ ਨੰਬਰ, ਬਾਈ ਜੀ ਤੁਸੀਂ ਆਪਣਾ ਨੰਬਰ ਦੇ ਦਿਓ, ਕੋਈ ਵੀਰ ਤੁਹਾਡੀ ਮਦਦ ਕਰਨਾ ਚਾਹੁੰਦਾ ਹੋਵੇ ਤੁਹਾਡੇ ਨਾਲ ਸੰਪਰਕ ਕਰ ਸਕੇ।
70563 40416।
ਇੱਕ ਹੀ ਨੰਬਰ, ਕੋਈ ਹੋਰ ਨੰਬਰ ਹੈ ਨਹੀਂ?
ਨਹੀਂ।
ਇਹ ਦੁਬਾਰਾ ਦੱਸ ਦਿਓ ਫਿਰ।
70563 40416।
ਇਹ ਪਿੰਡ ਸੰਤਨਗਰ, ਇਹ ਬਾਈ ਨੇ ਆਪਣਾ ਨੰਬਰ ਦੇ ਦਿੱਤਾ, ਇਹਦੇ ਨਾਲ ਸੰਪਰਕ ਕਰ ਸਕਦੇ ਹੋ। ਬਹੁਤ ਸਾਥੀ ਐਵੇਂ ਦੇ ਜਿਹੜੇ ਰੂੜੀਆਂ ਨੂੰ ਤੇਲ ਚੜਾਉਣ ਵਾਲੇ ਹੁੰਦੇ ਆ ਕਿ ਮਤਲਬ ਨਜਾਇਜ਼ ਖਰਚੇ ਕਰ ਲੈਂਦੇ ਪਰ ਕਿਸੇ ਮਜ਼ਦੂਰ ਦੇ ਕੰਮ ਨਹੀਂ ਆਉਂਦੇ। ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਮਜ਼ਦੂਰਾਂ ਦੀ ਵੀ ਹੈਲਪ ਕਰਿਆ ਕਰੋ ਨਜਾਇਜ਼ ਖਰਚਿਆਂ ਦੇ ਨਾਲ।